ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗੱਬਣ ਝੋਟੀ ਹੈ ਜੀ, ਠੀਕ ਹੈ ਜੀ, ਤੇ ਇੱਕ ਹੈਗੀ ਹੈ ਜੀ ਗਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਇਹ ਵੀ ਗੱਭਣ ਆ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਤੇਜ ਸਿੰਘ ਵੀਰੇ, ਪਿੰਡ ਬਖ਼ਤਗੜ੍ਹ, ਬਰਨਾਲਾ ਵੀਰੇ।
ਪਿੰਡ, ਜ਼ਿਲ੍ਹਾ? ਠੀਕ ਹੈ। ਮੋਬਾਈਲ ਨੰਬਰ ਜੀ?
ਅਠਾਨਵੇਂ ਅੱਠ ਸੌ ਪਚਾਸੀ ਪਚਾਨਵੇਂ ਸੱਤ ਸੌ ਅਠਾਰਾਂ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਨਗ ਪਊ ਆਪਣੇ ਕੋਲ?
ਦੋ ਨਗ ਵਿਕਾਊ ਆ ਵੀਰੇ, ਇੱਕ ਝੋਟੀ ਇੱਕ ਗਾਂ ਗੀ।
ਠੀਕ ਆ, ਠੀਕ ਆ। ਆ ਗਾਂ ਦੀ ਜਾਣਕਾਰੀ ਦਿਓ ਪਹਿਲੀ ਨੰਬਰ ਤੇ।
ਵੀਰੇ ਦੋ ਮਹੀਨੇ ਤਿੰਨ ਦਿਨਾਂ ਦੀ ਗੱਭਣ, ਚੈੱਕ ਪਾਸ ਆਪਣੇ ਵੱਲੋਂ, ਦੁੱਧੋਂ ਡਰਾਈ ਹੈਗੀ।
ਹਾਂਜੀ, ਠੀਕ ਹੈ ਜੀ।
ਪਹਿਲੇ ਸੂਏ ਇਹਨੇ ਮੰਨ ਕੇ ਦੂਜੇ ਸੂਏ ਤੀਹ ਲੀਟਰ ਦੁੱਧ ਕੱਢਿਆ ਵਾ।
ਠੀਕ ਹੈ, ਹੁਣ ਤੀਜੀ ਸੂਈ ਸੂਣਾ।
ਹਾਂ, ਹੁਣ ਤੀਜੇ ਸੂਏ ਖਾਤਰ ਤਿਆਰ ਆ ਗਈ।
ਠੀਕ ਹੈ। ਕਿੰਨੇ ਮਹੀਨੇ ਦੀ ਗੱਭਣ ਹੋ ਗਈ ਚੈੱਕ ਪਾ?
ਦੋ ਮਹੀਨੇ ਚਾਰ ਦਿਨਾਂ ਦੀ ਆ ਵੀਰੇ, ਚੈੱਕ ਪਾਸ ਵਾਲਾ ਗਾਰੰਟੀ ਨਾਲ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਹੈ ਜੀ।
ਹਾਂ, ਠੰਡੀ ਸੀਲ ਪੂਰੀ ਆ, ਬਿਨਾਂ ਨਿਆਣੇ ਤੋਂ ਮਿਲ ਪਾਉਣ ਤੋਂ ਮਿਲਦੀ ਆ ਵੀਰੇ।
ਲੋ ਭਰਾ, ਚੈੱਕ ਕਰ ਸਕਦਾ ਬਾਈ ਕਹਿੰਦਾ। ਠੀਕ ਹੈ, ਹੁਣ ਦੁੱਧ ਹੈ ਨਹੀਂ, ਡਰਾਈ ਕੀਤੀ ਹੈ।
ਹਾਂ, ਦੁੱਧੋਂ ਡਰਾਈ ਆ ਵੀਰੇ, ਟੂਪਾਂ ਚੜਾਈਆਂ ਵੀਆਂ।
ਠੀਕ ਹੈ ਜੀ।
ਹਾਂ,
ਲੋ ਭਰਾ, ਚੈੱਕ ਕਰ, ਤੋਰ ਦੋ ਭਰਾ ਨੂੰ। ਲੋ ਭਰਾ, ਕਿਸੇ ਨੇ ਜੇ ਪਾਲਣੀ ਆ, ਬੱਸੀ ਵੀ ਕਿਸੇ ਨੇ ਪਾਲਣੀ ਆ ਤਾਂ ਗਾਂ ਪਾਲ ਸਕਦਾ, ਕਿਉਂਕਿ ਰੇਟ ਬਾਈ ਰੇਟ ਬਾਈ ਦੱਸ ਦਿਓ ਪਹਿਲੇ।
ਰੇਟ ਵੀਰੇ ਪੈਂਤੀ ਹਜ਼ਾਰ ਰੁਪਏ ਦਾ।
ਰੇਟ ਬਾਈ ਬਿਲਕੁਲ ਬੱਸੀਆਂ ਵਾਲਾ ਰੇਟ ਦੱਸਿਆ ਬਾਈ ਨੇ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਲਿਓ ਭਰਾ, ਮੋੜ ਲਿਓ, ਮੋੜ ਲਿਓ। ਲਓ ਜੀ,
ਠੰਡੀ ਸੀਲ ਪੂਰੀ ਆ ਵੀਰੇ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਜਵਾਕ ਬੈਠਾ ਰਹੇ ਭਾਂਦੀ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਲੇਵਾ ਤੁਹਾਡੇ ਸਾਹਮਣੇ ਦਿਖ ਰਿਹਾ ਜੀ, ਠੀਕ ਹੈ ਜੀ।
ਢਿੱਲਾਂ ਢੁੱਲਾਂ ਪੂਰੀਆਂ ਵੀਰੇ ਲੇਵੇ ਦੀਆਂ।
ਬਾਕੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ।
ਹਾਂ, ਠੰਡੀ ਪੂਰੀ, ਜਿਵੇਂ ਮਰਜ਼ੀ ਲੈ ਬੈਠਾ ਉਹ ਕਰੀ ਚੱਲੇ, ਕੋਈ ਦਿੱਕਤ ਹੀ ਨਹੀਂ ਗੀ, ਢਿੱਲਾਂ ਪੂਰੀਆਂ ਲੇਵੇ ਦੀਆਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਭਰਾ, ਬੰਦ ਬਾਈ, ਬੰਦ ਬੰਦ, ਕੋਈ ਗੱਲ ਨਹੀਂ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਬਾਈ ਕਹਿੰਦਾ ਚੈੱਕ ਕਰਵਾ ਕੇ ਆਪਦੀ ਤਸੱਲੀ ਕਰਕੇ ਲਓ। ਦੋ ਮਹੀਨੇ ਤਿੰਨ ਦਿਨਾਂ ਦੀ ਇਹ ਗੱਭਣ ਆ ਜੀ। ਰੇਟ ਬਹੁਤ ਜਾਇਜ਼ ਹੀ ਮੰਗਿਆ ਬਾਈ ਨੇ। ਓਕੇ। ਹਾਂਜੀ ਬਾਈ ਜੀ, ਇਹਦੀ ਜਾਣਕਾਰੀ ਦਿਓ ਮੱਝ ਦੀ ਆਪਣੀ।
ਵੀਰੇ ਝੋਟੀ ਨੇ ਦੂਜੇ ਸੂਏ ਖਾਤਰ ਸੂਣਾਗਾ, ਆਪਣੀ ਘਰ ਦੀ ਝੋਟੀ ਆ, ਪੰਜ ਮਹੀਨੇ ਦੋ ਦਿਨਾਂ ਦੀ ਗੱਭਣ ਆ ਵੀਰੇ।
ਹਾਂਜੀ ਹਾਂਜੀ, ਪੰਜ ਮਹੀਨੇ ਦੋ ਦਿਨਾਂ ਦੀ।
ਹਾਂ,
ਲੋ ਭਰਾ, ਬਾਈ ਡਾਕਟਰ ਆ ਤੇ ਚੈੱਕ ਵੀ ਆਪ ਕਰ ਲੈਣਾ, ਤੁਸੀਂ ਆਪ ਵੀ ਚੈੱਕ ਕਰਵਾ ਕੇ ਲੈ ਕੇ ਆਉਣੀ ਆ ਤਾਂ ਕਰਵਾ ਸਕਦੇ ਹੋ। ਰੇਟ ਭਰਾ ਜਮਾ ਜਾਇਜ਼ ਜਿਹਾ ਦੱਸ ਦਿਓ, ਖਿੱਚਵਾਂ ਜਿਹਾ।
ਰੇਟ ਵੀਰੇ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਝੋਟੀ ਆ, ਪੰਜ ਮਹੀਨੇ ਤੋਂ ਉੱਪਰ ਦਿਨ ਹੋ ਗਏ ਬਾਈ ਕਹਿੰਦਾ। ਦੁੱਧ ਇਹ ਵੀ ਨਹੀਂ ਦਿੰਦੀ ਭਰਾ ਹਨਾ, ਡਰਾਈ ਕੀਤੀ ਹੈ।
ਨਹੀਂ ਨਹੀਂ, ਦੁੱਧੋਂ ਡਰਾਈ ਆ ਵੀਰੇ।
ਠੀਕ ਹੈ ਜੀ। ਲੋ ਭਰਾ, ਦੋ ਨਗ ਹੈ, ਇੱਕ ਮੱਝ ਤੇ ਇੱਕ ਹੈਗੀ ਝੋਟੀ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਸੁੰਗ। ਲੋ ਜੀ, ਲਿੱਸੀਆਂ ਜ਼ਰੂਰ ਹੈ ਇਹ। ਗਾਂ ਗਾਂ ਰਾਜੀ ਆ, ਥੋੜੀ ਜਿਹੀ ਖੁਰਾਕ ਦੇ ਸਿਰ ਤੇ ਵੱਧ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.